ਕੜੇ ਲੈ ਕੇ ਆਏ ਨੇ।
ਸੋਹਣੇ।
ਉਹ ਲੈ ਲੈ ਲੈ, ਤੂੰ ਤੇ ਡਿੱਗਦੀ ਫਿਰਦੀ। ਆਏ ਆਏ ਓ, ਵੈਰੀ ਗੁੱਡ, ਵੈਰੀ ਗੁੱਡ। ਅੱਜ ਮਾਈ ਮੁੰਡਾ ਬਣਿਆ, ਮਾਈ ਮੁੰਡਾ। ਕਿਉਂ, ਕੀ ਕਹਿੰਦੇ ਤੁਸੀਂ? ਮਾਈ ਮੁੰਡਾ ਕਹਿੰਦੇ ਹੁੰਦੇ, ਮਤਲਬ ਜੇ ਕੋਈ ਬੁੱਢਾ ਜਵਾਨ ਜਾਂ ਮਤਲਬ ਬੁੱਢੜਾ ਹੋਵੇ ਤੇ ਉਹ ਫੁਰਤੀ ਮਾਰ ਕੰਮ ਕਰੇ ਤੇ ਉਹਨੂੰ ਕੀ ਕਹਿੰਦੇ? ਮਾਈ ਮੁੰਡਾ।
ਹਾਂ।
ਤੇ ਆ ਕੌਣ ਹੈ ਫਿਰ? ਇਹ ਜਵਾਕ ਬੱਚਾ ਫਿਰ, ਇਹ ਜਵਾਕ ਬੱਚਾ ਨਹੀਂ, ਇਹ ਬੁੱਢੜਾ ਹੈ, ਬੁੱਢੜਾ ਹੈ।
ਟੋਕਰੀ ਚ ਪਾ ਕੇ ਸਮਾਨ ਰੱਖ ਲਓ।
ਲੈ ਵੀ ਕਰਤੀ ਸਫਾਈ, ਬੜਾ ਘੱਟਾ ਹੈਗਾ, ਬਹੁਤ ਮੰਦੇ ਹਾਲ ਸੀਗੇ। ਤੇ ਆਹ ਰਿੰਗ ਲਾਈਟ ਤੇ ਟੁੱਟ ਗਈ ਆ ਵੀ, ਤਾਂ ਹੀ ਉੱਪਰ ਰੱਖੀ ਹੋਈ। ਸੰਦੀਪ ਹੁਣੀ ਹੋ ਗਿਆ ਰੈਡੀ ਤੇ ਉਧਰ ਮੰਮੀ ਵੀ ਰੈਡੀ ਹੋ ਗਏ। ਤੇ ਕਿੱਥੇ ਚੱਲੇ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਮੈਂ ਤੇ ਮੰਮੀ ਚੱਲੇ ਸੀ ਥੋੜਾ ਜਿਹਾ ਬਾਜ਼ਾਰ ਆਪਣੇ ਭਾਣਜੇ ਲਈ ਗਿਫਟ ਲੈਣ ਵਾਸਤੇ ਤੇ ਦੇਖਦੇ ਹਾਂ ਕੀ ਪਸੰਦ ਆਉਂਦਾ ਸਾਨੂੰ।
ਮੰਮੀ ਚੱਲੇ, ਮੰਮੀ ਨਾਲ ਪਤਾ ਨਹੀਂ ਉਹ ਚੁੰਨੀ ਰੰਗਾਉਣ।
ਹਾਂ, ਚੁੰਨੀ ਰੰਗਾਉਣੀ ਕਿਰਨ ਦੀ, ਉਦਣ ਦੀ ਆਂਦੀ ਸੀ ਤੇ ਰੰਗਾਉਣ ਵਾਲੀ ਸੀ।
ਤੇ ਉਹ ਰੰਗਾ ਕੇ ਲੈ ਆਉਣਗੇ।
ਹਾਂ।
ਤੇ ਅੱਜ ਕਾਹਤੇ ਜਾਓਗੇ, ਰਕਸ਼ੇ ਤੇ ਕਿ ਬੈਟਰੀ ਤੇ? ਬੈਟਰੀ ਮੇਰੇ ਹਿਸਾਬ ਨਾਲ ਉੱਧਰ ਚੱਲ ਜਾਂਦੀ।
ਰਕਸ਼ੇ ਤੇ ਜਾਣਾ ਪੈਣਾ।
ਬੈਟਰੀ ਚੱਲ ਜਾਂਦੀ ਪਰਲੇ ਰਸਤੇ ਥਾਣੀ ਕੰਧ ਸਾਹਿਬ।
ਬੈਟਰੀ ਮੇਰੇ ਹਿਸਾਬ ਨਾਲ ਚੱਲ ਜਾਂਦੀ। ਪਤਾ ਨਹੀਂ, ਪੁੱਛ ਲਿਓ ਵੀ, ਪੁੱਛਣ ਚ ਕੀ ਹਰਜ ਆ।
ਹਾਂ।
ਹਨਾ। ਹਰਗੁਣ ਸਾਡੀ ਉੱਠ ਖਲੋਤੀ ਹੈ ਤੇ ਹੁਣ ਮੰਮੀ ਆਪਣੀ ਲੱਭਣ ਡਈ। ਮੰਮੀ ਇਹਦੀ ਗਈ ਆ ਕਾਕੇ ਵਾਸਤੇ ਲੈਣ ਵਾਸਤੇ ਗਏ ਗਿਫਟ ਹਰ ਫਤਿਹ ਲਈ, ਭਾ ਵਾਸਤੇ। ਆਹੋ, ਭਾ ਵਾਸਤੇ, ਹਾਂ, ਭਾ ਵਾਸਤੇ। ਲੈ ਵੀ ਸੂਟ ਆ ਗਿਆ ਤੇ ਬਸ ਹੁਣ ਇਹਨੇ ਵੇਖਣਾ ਸ਼ੁਰੂ ਕਰ ਦੇਣਾ ਪਹਿਲਾਂ ਹੀ।
ਕਾਕੇ ਦੇ ਸੋਹਣੇ।
ਇਹ ਕਿਹਦੇ ਕੋਲ ਲੈਂਦੇ? ਚੱਕਰੀ ਬਾਜ਼ਾਰ ਚ ਕੋ ਉੱਥੋਂ ਉਧਰ ਲੈਂਦੇ?
ਉੱਥੇ ਹੀ ਆ, ਉਧਰੋਂ ਹੀ ਲਿਆਂਦੇ, ਮੈਂ ਕਿੱਥੇ ਥਾਂ ਥਾਂ ਤੇ ਵੇਖਣਾ।
ਉਹ ਸਹੀ ਗੱਲ ਹੈ, ਸਹੀ ਗੱਲ।
ਫਿਰ ਆਟੋ ਵਾਲੇ ਤਾਰਦੇ ਵੀ ਨਹੀਂ ਨਾ, ਦੋਹਰੇ ਫਿਰ ਪੈਸੇ ਲੱਗਣੇ।
ਉਹਨਾਂ ਮਾਰਿਆ ਬਗਾੜ ਕੇ।
ਚੱਲ ਸਹੀ ਹੈਗਾ।
ਕਿਹਦਾ? ਕਾਕੇ ਦਾ, ਹਰ ਫਤਿਹ ਦਾ, ਹਰ ਫਤਿਹ ਦਾ।
ਭਾ।
ਹਾਂ, ਹਰ ਫਤਿਹ ਦਾ।
ਚੱਲਿਆ।
ਭਾ।
ਭਾ ਦਾ।
ਲੈ ਵੀ।
ਸੋਹਣਾ ਸੂਟ।
ਲੈ ਵੀ ਹਰ ਫਤਿਹ ਜੋਗਾ ਆ ਗਿਆ ਗਿਫਟ।
ਐ ਪੈਸਾ
ਤੁਸੀਂ ਦੇਖ ਲਓ ਭਾਈ, ਤੁਸੀਂ ਸਾਰੇ ਜਾਣੇ ਕਹਿੰਦੇ ਗਿਫਟ ਨਹੀਂ ਦਿੰਦੇ ਵੀ, ਹਰ ਫਤਿਹ ਜੋਗਾ ਵੀ ਆ ਗਿਫਟ।
ਸੋਹਣੇ ਸੋਹਣੇ
ਬੜੇ ਸੋਹਣੇ ਆ ਗਏ ਹਨਾ।
ਹੂੰ।
ਸੋਹਣੇ ਸੋਹਣੇ ਕਾਕੇ ਦੇ ਬੜੇ ਸੋਹਣੇ ਓਏ।
ਚਾਂਦੀ ਦੇ ਕੜੇ ਲੈ ਕੇ ਆਏ ਨੇ। ਵਿਖਾਓ, ਇੱਕ ਇੱਕ ਦਿਖਾਇਓ।
ਕਾਕੇ ਦੇ ਬੜੇ ਸੋਹਣੇ।
ਹਾਂ ਲਓ। ਠੀਕ ਆ, ਮੁੜ ਕੇ ਫੇਰ ਪਾਵਾਂਗੇ ਹਰ ਫਤਿਹ ਨੂੰ, ਜਦੋਂ ਮਤਲਬ ਉਹਨਾਂ ਨੇ ਪ੍ਰੋਗਰਾਮ ਕਰਨਾ ਉਦੋਂ ਫੇਰ ਲੈ ਲਾਂਗੇ ਨਾ।
ਕਾਕੇ ਦੀ ਭੈਣ ਵਾਸਤੇ ਵੀ ਗਿਫਟ ਲਿਆਂਦਾ।
ਹੈਂ?
ਕਾਕੇ ਦੀ ਭੈਣ ਵਾਸਤੇ ਵੀ ਲਿਆਂਦਾ ਗਿਫਟ।
ਅੱਛਾ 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 ਅੱਛਾ।
ਆਹੋ।
ਉਹ ਲੈ।
ਆਹ ਕਾਕੇ ਦੀ ਭੈਣ ਵਾਸਤੇ।
ਉਹ ਹਰਗੁਣ ਵਾਸਤੇ, ਹਰਗੁਣ ਵਾਸਤੇ ਸੋਹਣਾ।
ਓਏ ਹਗੁੰਦੀ ਆਹੇ ਗੁੰਦੀ।
ਆਹ ਭਰਾ ਵਾਸਤੇ, ਆਹ ਭੈਣ ਵਾਸਤੇ।
ਹਰਗੁਣ ਵਾਸਤੇ ਸੋਹਣਾ
ਹਾਂ।
ਸੋਹਣੇ।
ਅੱਛਾ, ਆਹ ਤੁਸੀਂ ਉਹ ਚੇਂਜ ਕਰਾ ਕੇ ਜਿਹੜੀਆਂ ਲਿਆਉਣੀਆਂ ਤੁਸੀਂ ਕਹਿਣ ਡੇ।
ਚੇਂਜ ਕਰਾ ਕੇ ਲਿਆਂਦੀਆਂ।
ਅੱਛਾ, ਆਹੋ ਆਹ ਉਦਣ ਵੀ ਵਿਖਾਉਂਦੇ ਸੀਗੇ ਇੱਕ ਦਿਨ।
ਗਰੰਟੀ ਵਾਲੀ।
ਆ ਵੇ, ਆ ਕਿੰਨੀਆਂ ਚੂੜੀਆਂ ਦਾਦੀ ਦੀਆਂ।
ਆਹ ਇੱਕ ਚੈਨ ਲਿਆਂਦੀ।
ਬਹੁਤ ਸੋਹਣਾ।
ਦਾਦੀ ਵੀ ਲਈ ਓ।
ਅੱਛਾ, ਇਹ ਆ ਵੀ ਇਹ ਗਰੰਟੀ ਵਾਲੇ ਨੇ, ਇਹਨਾਂ ਤੋਂ ਰੰਗ ਨਹੀਂ ਉਤਰਦਾ ਵੀ, ਤੇ ਜਦੋਂ ਇਹ ਹੰਢਾ ਵੀ ਲਈਦੀਆਂ ਨਾ, ਫੇਰ ਉਹ ਚੇਂਜ ਕਰਕੇ ਦੇ ਦਿੰਦੇ ਆ ਵੀ।
ਦਾਦੀ ਦੀ।
ਹਾਂ, 50 ਰੁਪਏ ਕੱਟਦੇ ਆ।
ਥੋੜੇ ਜਿਹੇ ਪੈਸੇ ਨਾਲ ਲੱਗਦੇ ਐਕਸਟਰਾ। ਕਿੰਨੇ ਪੈਸੇ ਲੱਗੇ?
150 ਲਿਆ ਇਹਦਾ।
150 ਲਿਆ।
150 ਰੁਪਏ ਲਿਆ, ਠੀਕ ਹੈ। ਤੇ ਇੱਕ ਆ ਚੈਨ ਲਿਆਂਦੀ ਆ।
ਚੈਨ ਦਾ ਤੇ ਚੈਨ ਉਹਦਾ 100 ਰੁਪਈਏ ਦੀ ਦਿੰਦੇ।
ਹੋ
ਲੈ, ਕੀ ਹੁੰਦਾ ਜੀ ਦਿੰਦਾ?
ਸਿੰਘ ਕਿਆ
ਅੱਛਾ, ਜਿਹੜੀਆਂ ਤੂੰ ਲਿਆ ਉਹ ਜਿਹੜੀਆਂ ਵਾ, ਉਹ ਚੇਂਜ ਕਰਾ ਕੇ ਲਿਆਂਦੀਆਂ ਮੈਨੂੰ ਲੱਗਦੀ ਗੱਲ ਹਨਾ, ਜਿਹੜੀਆਂ ਤੇਰੇ ਕੋਲ ਸੀ, ਤੂੰ ਆਪਣੀਆਂ ਵਾਲੀਆਂ ਕਟਾ ਕੇ ਆਈ?
ਨਹੀਂ ਨਹੀਂ, ਇਹਦੀਆਂ ਹੀ ਹਰਗੁਣ ਦੀਆਂ।
ਅੱਛਾ, ਹਰ ਗੁੰਦੀਆਂ ਚੇਂਜ ਕਰਾ ਕੇ ਲਿਆਂਦੀਆਂ। ਅੱਛਾ, ਚਲੋ ਉਹ ਪਾ ਕੇ ਵੇਖਣ ਦੀ, ਉਧਰ ਪਾਉਣ ਦੀ ਉਧਰ।
ਲਿਆ ਪਾਉਣੀਆਂ ਵਾ, ਇੱਧਰ ਕਰ, ਪੈਰ ਕਰ ਇੱਧਰ ਨੂੰ।
ਇਹ ਕਿਆ? ਸਹੀ ਹੈ। ਇੱਕ ਆਹ ਲੈ ਕੇ ਆਏ ਆ। ਉਹ ਲੈ ਲੈ ਲੈ, ਤੂੰ ਤੇ ਡਿੱਗਦੀ ਫਿਰਦੀ।
ਸੋਹਣੀਆਂ ਹਾਏ ਸੋਹਣੀਆਂ
ਆਏ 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 ਓ ਹਰਗਣ, ਕਿੱਦਾਂ?
ਹੈਗਾ।
ਇੱਧਰ ਵੇਖੋ ਹਰਗਣ, ਕਿੱਦਾਂ ਕਰੀਦਾ?
ਉੱਠ ਕੇ ਸੋਹਣੀਆਂ।
ਕਿਤੇ
ਆ ਆ ਗਿਆ।
ਉਹ ਸਕੁੰਤਲਾ ਸੋਹਣੀਆਂ।
ਹਾਂ।
ਹਾਂ, ਸੋਹਣੀ।
ਉਧਰ ਵੇ, ਉਧਰ ਦਾਦੀ ਦੇ ਵੀ ਵੇ ਕਾਂਟੇ ਸੋਹਣੇ ਸੋਹਣੇ।
ਕਿੱਦਾਂ? ਲੈ, ਫਸਟ ਕਲਾਸ ਹੋ ਗਏ ਤੂੰ। ਆਏ ਆਏ, ਓਏ ਓਏ ਓਏ, ਖਿੱਚੀ ਨਾ।
ਕਾਕੇ ਦੇ ਇੱਥੇ ਲੈਣ ਦੇ ਸੋਹਣੇ।
ਕਹਿੰਦੀ ਮੈਂ ਲਿਫਾਫੇ 'ਚੋਂ ਕੱਢਣੇ ਸੂਟ।
ਏਦਾਂ ਏਦਾਂ
ਚੱਲ ਫੇਰ ਜੋੜ ਕੇ ਪਾ ਦੇ,
ਇਹੋ ਬੜਾ
ਏਦਾਂ।
ਕੱਢ ਲੈ।
ਸਤਾਉਂਦੀ ਆ। ਓਏ ਖਲੋਇਆ ਯਾਰ ਮੈਨੂੰ
ਇਹਦੇ ਸੂਟ ਆ
ਲੈ
ਪਾ।
ਕੱਲ ਵਾਲਾ ਕੀ ਹੋਇਆ ਤੁਹਾਡਾ ਸੂਟ ਲੈਣ?
ਹਾਂ,
ਵਿੱਚ ਪਾਈਏ।
ਲੈ ਪਜਾਮੀ ਵਿੱਚ ਪਾ ਕੇ।
ਇਹ ਮੰਨਦੀ ਨਹੀਂ ਉਹਨੂੰ, ਬੜਾ ਸਤਾਉਂਦੀ ਉਹ। ਕਹਿੰਦੀ ਮੈਂ ਖਿਲਾਰਨੇ ਆ ਸੂਟ। ਉਹ ਖਲੋਇਆ ਵਾ ਇਹਨੇ ਬੜਾ।
ਨਹੀਂ ਨਹੀਂ, ਇਹਦੇ ਵਿੱਚ ਪਾਈਏ, ਬਹੁਤ ਸੋਹਣਾ
ਨਹੀਂ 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 ਨਹੀਂ
ਇਹਦੇ ਵਿੱਚ ਪਾਈਏ ਪਤਾ, ਇਹਦੇ ਵਿੱਚ।
ਸੋਹਣਾ ਬਹੁਤ ਸੋਹਣਾ।
ਨਹੀਂ ਨਹੀਂ।
ਕਾਕੇ ਦੇ ਆ ਨਾ, ਕਾਕੇ ਦੇ, ਕਾਕੇ ਦੇ ਆ।
ਚੱਲ ਚੀਜੀ ਵੇਖੀ ਚੀਜੀ ਆ, ਲੈ ਲੈ, ਆ ਲੈ ਲੈ ਲੈ,
ਨਹੀਂ ਨਹੀਂ, ਕਾਕੇ ਦੇ
ਆ ਲੈ ਆ ਲੈ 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 ਆ, ਤੇਰਾ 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 ਤੇਰਾ, ਲੱਲਾ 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 ਪੁੱਤ।
ਆਵੇ। ਤੇਰੀਆਂ ਸੋਹਣੀਆਂ ਆ, ਸੋਹਣੀਆਂ ਸਕੁੰਤਲਾਂ, ਤੇਰੀਆਂ ਸੋਹਣੀਆਂ ਸਕੁੰਤਲਾਂ ਆ ਕਾਕੇ ਦੀਆਂ ਅੱਛਾ।
ਰੋਂਦੀ ਹੈ ਕਦਾ, ਅਥਰੂਆਂ ਨਾਲ ਰੋਂਦੀ ਹੈ ਉਹ ਇੱਥੇ। ਹੂੰ।
ਅਸੀਂ ਪਹੁੰਚ ਗਏ ਹਾਂ ਕੰਧ ਸਾਹਿਬ ਗੁਰਦੁਆਰੇ ਵਾਲੀਆਂ ਗਲੀਆਂ ਦੇ ਵਿੱਚ।
ਹਾਂਜੀ।
ਅਸੀਂ ਪਹੁੰਚ ਗਏ ਹਾਂ ਕੰਧ ਸਾਹਿਬ। ਸਾਰੇ ਜਣੇ ਦਰਸ਼ਨ ਕਰ ਲਓ। ਗੇਟ ਕੰਧ ਸਾਹਿਬ ਦਾ ਇਹ ਮਾਰਕੀਟ। ਅਸੀਂ ਵੈਸੇ ਦੁਕਾਨ ਤੇ ਜਾਣਾ ਸੀਗਾ ਕਿਸੇ ਕਾਕੇ ਵਾਸਤੇ ਕੜੇ ਬਣਵਾਉਣ। ਹਾਂਜੀ, ਕੀ ਕਹਿੰਦੇ?
ਮੈਂ ਮੁੜ ਕੇ ਬਾਹਰ ਤੇ ਆਣੀ ਲੰਘਾਉਣਾ ਉਹਨਾਂ ਨੇ ਬਾਬਿਆਂ ਨੇ।
ਆਹੋ, ਦੂਸਰੇ ਗੇਟ ਥਾਣੀ। ਤੇ ਹੁਣ ਆਪਾਂ ਜਾ ਰਹੇ ਹਾਂ, ਰੱਖੜੀਆਂ ਲੱਗੀਆਂ ਹੋਈਆਂ। ਅਸੀਂ ਜਾਣਾ ਹੈ ਕਾਕੇ ਵਾਸਤੇ ਕੜੇ ਬਣਾਉਣ ਵਾਸਤੇ ਤੇ ਇੱਥੋਂ ਹੀ ਸਾਰਾ ਸਮਾਨ ਖਰੀਦਾ ਵਾ। ਕੰਧ ਸਾਹਿਬ ਲਾਗੇ ਦੁਕਾਨ ਹੈਗੀ ਆ। ਤੇ ਹੁਣ ਦੇਖਦੇ ਕੜੇ।
ਸਹੀ ਲੱਗੇ।
ਹੂੰ।
ਆ ਵੀ ਸਿੰਪਲ ਜਿਹੇ ਹਨ, ਸੋਹਣੇ ਲੱਗਦੇ।
ਹੂੰ। ਹਾਂ, ਇਹ ਵੀ ਸੋਹਣਾ ਹੈ।
ਹੂੰ।
ਇਹ ਬੁਰਾ ਮਾਰਨਾ।
ਹੂੰ।
ਹੂੰ। ਖੁੱਲ੍ਹਾ ਨਹੀਂ ਹੈਗਾ ਕਿ ਨਹੀਂ?
ਨਹੀਂ, ਦੂਸਰੇ ਹੀ।
ਇਹ ਨਹੀਂ ਖੁੱਲ੍ਹਾ ਹਨਾ।
ਹੂੰ।
ਇਹ ਵੀ
ਹਾਂ, ਸਾਰੇ ਡਿਜ਼ਾਈਨ ਆਹ ਵਾਲੇ ਪਸੰਦ ਕੀਤੇ ਆ, ਸਿੰਪਲ ਜਿਹੇ। ਹਰਗੁਣ ਵਾਸਤੇ ਆ ਪੰਜੇਬਾਂ ਪਸੰਦ ਕੀਤੀਆਂ।
ਤਾਂ ਮੋਟੀਆਂ ਹੀ ਹੋਣੀਆਂ ਉਹ ਤਾਂ ਹੈ।
ਤੇ ਹੁਣ ਅੱਗੋਂ ਜਰਾਬਾਂ ਹੀ ਪੈ, ਇਹ ਕੁੰਡੇ ਜਿੰਨਾ ਫਰਕ ਹੈਗਾ।
ਵੈਸੇ ਆ ਮੰਮੀ ਪੂਰੀ ਫਿਟਿੰਗ 'ਚ ਹੀ ਆ, ਜ਼ਿਆਦਾ ਹੀ ਫਿਟਿੰਗ 'ਚ ਸੀ।
ਤੇ ਫਿਰ ਇਹ ਉਹਨੂੰ ਪੂਰੀ ਆ ਜਾਣੀ ਹੈ, ਕਿਉਂਕਿ ਅੱਗੇ ਕੱਲ ਨੂੰ ਉਹਦਾ ਪੈਰ ਵਧਣਾ ਵੀ ਹੈ ਨਾ।
ਹਾਂ। ਹੂੰ ਹੂੰ ਹੂੰ।
ਕਿਸੇ ਵੇਲੇ ਹੁਣ ਪਜਾਮੀ ਜਰਾਬ ਪੈ ਗਈ, ਅੱਗੋਂ ਠੰਡ ਆਣੀ ਹੈ।
ਹਾਂਜੀ।
ਹਾਂ, ਥੋੜਾ ਇੰਨਾ ਵੀ ਫਰਕ ਵਾ ਹੋਰ ਜਿਹੜੇ।
ਹਾਂ, ਇੰਨਾ ਇਹ ਕੁੰਡੇ ਜਿੰਨਾ ਹੀ ਫਰਕ ਆ, ਫਿਰ ਆ ਜਾਣਾ ਉਹਨੂੰ ਸਾਈਜ਼।
ਆ ਜਾਣੀਆਂ ਵਾ।
ਬਾਕੀ ਇਹ ਫੁੱਲ ਵੀ ਜਾਣੀ ਹੁੰਦੀ ਹੈ ਨਾ ਜਦੋਂ ਫਿਟਿੰਗ ਹੋਈ।
ਹੂੰ ਹੂੰ। ਕਿਹੜੇ ਪਸੰਦ?
ਠੀਕ ਹੈ।
ਹੂੰ, ਸੋਹਣੇ।
ਕਿੰਨਾ?
ਸੋਹਣੇ।
ਸੱਟ ਅੰਦਰ ਲੱਗਾ ਚੂੜੀ ਤੇ ਅੱਛਾ ਚੂੜੀਆਂ।
ਆ ਵੀ ਸੋਹਣਾ। ਆਹ ਪਾ ਕੇ ਲਾਈਟ ਚਲ ਗਈ।
ਹੂੰ।
ਕਿਹੜੇ ਸਹੀ ਲੱਗੇ?
ਸਹੀ। ਹੂੰ ਹੂੰ।
ਠੀਕ ਆ, ਜਿਹੜੇ ਤੁਹਾਨੂੰ ਪਸੰਦ ਆਏ ਵੇਖ ਲਓ। ਚੇਨ ਵਾ ਪਸੰਦ ਕੀਤੀ।
ਟਾਈਮ ਤੇ ਸਿੰਪਲ ਟੀ-ਸ਼ਰਟ ਲੋੜ ਹੀ।
ਇਸ ਤਰ੍ਹਾਂ ਦੇ ਆਣੇ।
ਹੂੰ।
ਥੋੜਾ ਵਧੀਆ ਦੇ ਵਿੱਚ ਨਹੀਂ ਹੈਗਾ।
ਵਧੀਆ ਹੈ, ਨਿੱਕਰ ਵਾਲੇ ਆਣਗੇ।
ਨਿੱਕਰ ਵਾਲੇ ਆਉਂਦੇ ਪਏ ਹਲੇ।
ਹੂੰ। ਇਹ ਫੁੱਲ ਬਾਜੂ ਦੇ ਸਿੰਪਲ ਆਈਟਮ ਹੀ ਆਉਂਦੀ ਹੈ।
ਹੂੰ।
ਜਦੋਂ ਸਟਾਰਟਿੰਗ ਦੀ ਫੁੱਲ ਬਾਜੂ ਸਿੰਪਲ ਹੀ ਆਉਂਦੀ ਹੈ।
ਕਿਹੜੇ ਆ ਨਿੱਕਰ ਦੇ ਵਿੱਚ ਵਧੀਆ ਵਾਲੇ?
ਦਿਖਾ ਦਿੰਦਾ ਵਧੀਆ ਜੀਨ ਦੀ ਨਿੱਕਰ।
ਦਿਖਾਓ। ਹੂੰ।
ਵੱਡੀ ਹੈ ਨਾ ਕਿ ਨਹੀਂ?
ਨਹੀਂ, ਸਾਈਜ਼ ਤਾਂ ਠੀਕ ਆ।
ਹੂੰ, ਪਰ ਅੱਧੀਆਂ ਬਾਹਾਂ ਨੇ।
ਹੂੰ।
ਪੂਰੀ ਵਾਲਾ ਵਿਖਾਓ ਹਾਂ, ਪੂਰੀ
ਗਿਫਟ ਕਰਨੇ ਕਿਸੇ ਨੂੰ?
ਹੂੰ।
ਜਲਦੀ ਬੰਦ ਦੇ।
ਆਪਣੇ ਹੀ ਆ ਨਾ ਉਹ, ਦੀਦੀ ਦਾ ਬੇਟਾ ਹੀ ਆ।
ਉਹ ਕੋਈ ਗੱਲ ਨਹੀਂ, ਹਜੇ ਵੀ ਚੱਲ ਜਾਣਾ ਤੁਹਾਡਾ ਨਿੱਕਰ ਵਾਲਾ।
ਹੂੰ ਹੂੰ, ਉਹਦਾ ਹੈਗੀ ਹਲੇ।
ਠੀਕ ਹੈ, ਜ਼ਿਆਦਾਤਰ ਸਾਰੇ ਇੱਦਾਂ ਹੀ ਜਾਣੇ ਆ।
ਹੂੰ।
ਇਹ ਫੁੱਲ ਦਾ ਥੋੜਾ ਮੌਸਮ ਹੋਏਗਾ।
ਹਰਗੁਣ ਵਾਂਗੂ ਟੈਡੀ ਲੱਗਾ ਹੈ।
ਹਾਂ। ਭਾਲੂ ਜਿਹਾ ਕੱਢਤਾ ਸੀ ਡੈਡੀ ਤੇਰੇ ਨੇ।
ਆਹੋ, ਉਹਨੂੰ ਵੀ ਰੱਖੜੀ ਤੇ ਪਾਇਆ ਸੀ ਲੱਗਦਾ ਪਿਛਲੀ ਵਾਰੀ।
ਆਹੋ।
ਇੱਕ ਆਹ ਸਿਲੈਕਟ ਕਰ ਲਓ, ਇੱਕ ਆਹ ਵਾਲਾ।
ਆ ਜਾਓ ਜੀ ਭੈਣ।
ਹਰਗੁਣ।
ਪਟਕਾ ਬੰਨਣ ਦੇ। ਆ ਗਈ, ਆ ਗਈ। ਓ ਹਰਗੁਣ, ਕਿ ਤੂੰ ਕੀ ਕਿਹਾ ਸੀ? ਆ ਜਾਓ। ਕੀ ਕਿਹਾ ਸੀ?
ਆ ਜਾਓ।
ਤੇਰੇ ਵਾਸਤੇ ਚੀਜ਼ੀ ਲਿਆਂਦੀ, ਇੱਕ ਚੀਜ਼ ਲਿਆਂਦੀ, ਗਿਫਟ। ਗਿਫਟ ਲਿਆਂਦਾ। ਇੱਧਰ ਆ, ਇੱਧਰ ਆ। ਮੈਂ ਜਾਵਾਂ ਫਿਰ? ਮੈਂ ਜਾਵਾਂ ਫਿਰ? ਫਿਰ ਆ ਜਾ, ਆ ਜਾ ਫਿਰ।
ਆਂਦੀ ਨਹੀਂ। ਹਾਏ ਵਾਹ। ਪਾਪਾ ਕਿੱਥੇ ਪਾਪਾ?
ਪਾਪਾ ਆ ਗਏ। ਲੁਕ ਗਈ।
ਹਾਏ ਲੁਕ ਗਈ। ਪੈਂਟ ਪਜਾਮਾ ਪਾ ਕੇ ਵਲੋਗ ਬਣਾਉਣਾ।
ਹੈਂ? ਫੋਨ ਮੇਰੇ ਕੋਲ ਹੁੰਦਾ ਵਾ ਕੋਈ?
ਹਮ।
ਤੇਰਾ ਫੋਨ ਵਾ, ਮੇਰਾ ਥੋੜੀ। ਮੇਰੇ ਕੋਲ ਹੁੰਦਾ ਵਾ।
ਨੀ ਕਾਕਾ ਜਿਹਾ ਸੋਹਣਾ ਕਾਕਾ ਹੀ।
ਕੀ ਵੇਖਣਾ ਵਾ ਤੇਰੀ ਹੁਣ ਭਾਈ ਦਾ ਹੀ ਆ ਤੇਰੀ ਫੋਨ ਵੇਖਣ ਵਾਸਤੇ ਆਈ। ਇਹ ਆਪਣੀ ਵੀਡੀਓ ਆਪੇ ਬੜੀ ਖੁਸ਼ ਹੋ ਕੇ ਕਹਿੰਦੀ ਮੈਂ ਵਲੌਗ ਐਡਿਟ ਕਰਨ ਡਿਆ, ਰੋਂਦੀ ਰੋਂਦੀ ਨਾ ਇਹਦੀ ਵੀਡੀਓ ਹੈਗੀ ਤੇ ਵੇਖਣ ਵਾਸਤੇ ਆਈ। ਚਲ ਭੱਜ ਜਾ।
ਅੱਗੇ ਹੈਂ, ਮੈਂ ਤੂੰ ਇੱਥੇ ਵਲੋਗ ਕਰਨ ਡਿਆ ਸੀ ਨਾ ਐਡਿਟ, ਤੇ ਮੈਂ ਸਮਝਿਆ ਉਧਰੋਂ ਚੀਕ ਆਈ, ਉਧਰ ਨੂੰ ਗਈ ਵੀ।
ਕੀ ਆ? ਹਾਂ।
ਮੈਂ ਘਰੇ ਨੇ ਹੱਥ ਹੁੱਥ ਦੇ ਰਿਹਾ ਕਾਗਜ਼, ਮੈਂ ਨੱਠੀ ਗਈ ਉੱਥੇ, ਬੜੇ ਸੋਹਣੇ ਉਹ ਖਲੋਤੀ ਬੈੱਡ ਦੇ ਨਾਲ।
ਅੱਛਾ।
ਤੇ ਇਹ ਚੀਕਾਂ ਇਹਦੇ ਚ ਸੁਣੀਆਂ।
ਅੱਛਾ ਅੱਛਾ ਅੱਛਾ, ਠੀਕ ਹੈ। ਕੀ ਆ?
ਮੈਂ ਮੰਮੀ ਡਰੀ ਜਾਣ ਵਲੋਗ ਬਣਾਇਆ। ਮੈਨੂੰ ਵੀ ਡਰ ਲੱਗਣ ਡਿਆ, ਪਰ ਫਿਰ ਮੈਂ
ਡਰ ਜਿਹਾ ਲੱਗਦਾ, ਐਂ ਲੱਗਦਾ ਇਹ ਥੱਲੇ ਡਿੱਗ ਪੈਣਾ।
ਇੱਕ ਬਾਹਰਲੀ ਕੰਟਰੀ 'ਚ ਵੀ ਹੈਗਾ ਨਾ ਇਸ ਤਰ੍ਹਾਂ ਦਾ, ਸ਼ੀਸ਼ੇ ਦੇ ਉੱਪਰ ਥੱਲੇ ਖਾਈ, ਹਨਾ?
ਉਹ ਚਾਈਨਾ 'ਚ ਆ, ਉਹ ਚਾਈਨਾ ਦੇ ਵਿੱਚ ਆ। ਉਹ ਸ਼ੀਸ਼ਿਆਂ ਦੇ ਉੱਤੇ ਜਦੋਂ ਤੁਰੀਦਾ ਆ, ਉਹ ਤੇ ਬਹੁਤ ਖਤਰਨਾਕ ਆ ਤੇ ਉਹ ਉਚਾਈ ਦੇ ਵੀ ਬਹੁਤ ਆ ਨਾ, ਉਚਾਈ ਜ਼ਿਆਦਾ ਆ।
ਉਹ ਤੇ ਬਹੁਤ ਡਰ ਲੱਗਦਾ ਵਾ। ਆਹੋ, ਉਚਾਈ ਉਹੀ ਕਹਿਣ, ਥੱਲੇ ਖਾਈ ਆ।
ਉਹ ਤੇ ਲੋਕੀ ਰੋਂਦੇ ਆ।
ਉਹ ਰੋਂਦੇ ਲੋਕੀ ਕਿ
ਆਹੋ।
ਉਹ ਜਿਹੜਾ ਇੱਕ ਦੂਜੇ ਦੇ ਪਾਉਂਦੇ, ਉਹ ਕਹਿੰਦੇ ਉਹ
ਉਹ ਤੇ ਉਹ ਕੰਮ ਬਹੁਤ ਖਤਰਨਾਕ ਆ।
ਮੈਂ ਡਰ ਗਈ, ਮੈਂ ਤੇ ਸਾਈਡ ਵਾਲੀ ਬੰਨੀ, ਲਵਲੀ ਨੇ ਛਡਾਈ ਮੇਰੇ ਕੋਲ ਬੰਨੀ।
ਹਾਂ।
ਮੈਂ ਐਂ ਕਰਕੇ ਪੈਰ ਰੱਖਾਂ ਸਹਿਜੇ ਨਾਲ ਤੇ ਲਵਲੀ ਨੇ ਬਾਂਹ ਫੜ ਕੇ ਖੜਿਆ।
ਅੱਛਾ ਅੱਛਾ, ਠੀਕ ਹੈ। ਹਾਂਜੀ, ਆ ਗਏ ਜੀ ਸੇਠ ਸਾਹਿਬ? ਨਹੀਂ, ਇਹ ਜਾਗਣ ਡੇ ਸੀ ਤੇ ਅਸੀਂ ਤਾਂ ਸੌਂ ਗਏ ਸੀ।
ਫੋਨ ਤੁਹਾਨੂੰ ਫੋਨ ਕਰਕੇ ਆਏ ਅਸੀਂ।
ਨਹੀਂ ਨਹੀਂ ਜੀ, ਸਦਕੇ।
ਚੱਲ ਹੁਣ ਕਿੱਧਰ ਹੁਣ ਚੱਲੀ ਚੱਲੀ? ਚੱਲ ਕਿੱਧਰ ਚੱਲੀ ਉਧਰ?
ਇਹ ਬੋਲਣਾ, ਆਜੋ। ਆਖੂਗੀ ਆਜੋ। ਵੇਖਿਓ ਫੇਰ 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 ਕਰੋ ਹਰਗੁਣ, ਬੋਲੋ ਨਾ, ਆਜੋ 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 ਆਜੋ। ਮੈਂ ਕਿਹਾ ਯਾਰ ਰਾਜੂ ਨੂੰ, ਮੈਂ ਕਿਹਾ ਚੱਲ ਯਾਰ ਕੁਛ ਨਾ ਕੁਛ ਖਾ ਕੇ ਆਈਏ ਵੀ, ਫਾਸਟ ਫੂਡ ਵਗੈਰਾ ਕੁਛ ਨਾ ਕੁਛ ਦੇਖ ਲੈਂਦੇ ਹਾਂ, ਜੇ ਕੁਛ ਮਿਲਿਆ ਤੇ ਖਾ ਆਉਂਦੇ ਹਾਂ। ਮੈਂ ਕਿਹਾ ਗਾਲਾਂ ਤਾਂ ਰੋਜ਼ ਖਾਈ ਦੀਆਂ ਘਰਦਿਆਂ ਦੀਆਂ, ਅੱਜ ਮੈਂ ਬਾਹਰੋਂ ਕੁਝ ਖਾ ਆਉਂਦੇ ਹਾਂ ਫਾਸਟ ਫੂਡ। ਦੁਕਾਨਾਂ ਦੁਕਾਨਾਂ ਸਭ ਬੰਦ ਆ ਫਾਸਟ ਫੂਡ ਵਾਲੀਆਂ, ਲੈ ਹੈ ਹੀ ਕੱਖ ਨਹੀਂ ਇੱਥੇ ਤੇ। ਚੱਲੀਏ ਟਾਈਮ ਨਾਲ ਅੱਜ ਵੇਲੇ ਨਾਲ ਹੀ ਘਰਾਂ ਨੂੰ, ਐਵੇਂ ਗੋਲ ਘੁੰਮ ਕੇ ਚੱਕਰ ਜਿਹਾ ਲਾ ਕੇ ਤੇ ਘਰ ਨੂੰ ਚੱਲੇ ਆ।
ਸੈਰ ਦੀ ਸੈਰ।
ਆਪਣੇ ਸਗੋਂ ਉੱਥੇ ਨੇੜੇ ਹੈਗਾ ਸੀ ਹਨਾ, ਤੇ ਮੈਂ ਕਿਹਾ ਚੱਲ ਅੱਗੋਂ ਵੇਖ ਆਉਂਦੇ ਹਾਂ ਯਾਰ, ਮੈਂ ਕਿਹਾ ਇੱਥੋਂ ਇੰਨੇ ਵਧੀਆ ਨਹੀਂ ਮਿਲਦੇ, ਭਾਵੇਂ ਉਹ ਵੀ ਜਾਂਦੇ ਨੂੰ ਚੱਲ ਜੇ ਹੁਣ ਕਿ ਨਹੀਂ।
ਡਿਆ ਸੀ ਗਾਹ ਵੀ ਕੀ ਪਤਾ ਹੁਣ ਵੇਖੋ।
ਹਨਾ। ਸਪਰਿੰਗ ਰੋਲ ਕਰਾ ਲਏ ਆ ਪੈਕ। ਲੈ ਵੀ ਰੇੜੀ ਵੀ ਚਲੀ ਗਈ ਆਪਣੇ ਘਰ ਤੇ ਅਸੀਂ ਵੀ ਚੱਲੇ ਆ ਹੁਣ, ਅਸੀਂ ਵੀ ਚੱਲੇ ਆ ਆਪਣੇ ਘਰ। ਅਸੀਂ ਨਿਊਡਲ ਸਪਰਿੰਗ ਰੋਲ ਪੈਕ ਕਰਾ ਲਏ ਆ। ਚੱਲ ਗਏ।
ਹੂੰ ਹੂੰ।
ਉਹ ਤਾਂ ਲੱਗਦਾ ਸੌਂ ਗਏ, ਸੌਂ ਗਏ ਜਾਗਣ ਦੇ।
ਬੱਤੀਆਂ ਬੰਦ ਜਾਣਗੇ।
ਡੈਡੀ ਕਹਿੰਦੇ ਬਦਾਮਾਂ ਵਾਲੇ ਕੋ ਆ, ਬਦਾਮਾਂ ਵਾਲੇ ਕੋ, ਹਾਂ ਹਾਂ ਖਾਓ ਖਾਓ ਖਾਓ।
ਬਦਾਮ ਵਾਲਿਆਂ ਨੇ ਰੋਲ ਬਣਾਏ।
ਲੈ ਵੀ ਇਹਦੀ ਫਰੈਗਨੈਂਸ ਹੀ ਆਈ ਹੈ ਤੇ ਮਿੰਟੋ ਮਿੰਟੀ ਸਾਰੇ ਉੱਠ ਖਲੋਤੇ ਹੈ ਵੇ ਸਹੀ ਆਵੇ ਕਮਰਿਆਂ ਦੇ ਵਿੱਚ ਵੜੇ ਸੀ ਅਗਲੇ, ਨੀਂਦਰੇ 'ਚ ਹੀ ਪੂਰੇ ਐ, ਮਿੰਟੋ ਮਿੰਟੀ ਵੇ ਸਹੀ ਹੈਂ। ਕਿੱਦਾਂ ਬਣੀ ਗੱਲ ਕਿ ਨਹੀਂ? ਰਾਜੂ ਤੇਰੇ ਵਾਸਤੇ ਲੱਗਦਾ ਕੋਈ ਅਰਦਾਸ ਕਰਨੀ ਪਊ, ਤੂੰ ਫੇਰ ਫੜਨਾ। ਰਾਜੂ ਨੂੰ ਦਿਓ ਯਾਰ ਇਧਰ, ਉਹਨੂੰ ਨਾ ਦਿਓ, ਉਹਦਾ ਉਹ ਵੀ ਫੜੀ ਜਾਣ ਡਈ ਆ।
ਕੋਈ ਨਹੀਂ, ਇੱਕੋ ਹੀ ਦਿੱਤਾ ਹੈ।
ਕਿੱਦਾਂ ਲਿਆਂਦਾ?
ਇੱਥੇ ਪਿਆ ਸੀ ਉਹ, ਮੈਂ ਸੁੱਟਤਾ ਆ, ਸੁੱਟਤਾ ਮੈਂ।
ਹਾਂ, ਮੈਂ ਨਾ ਪਾ ਦੇ ਉਹ।
ਹਰਗੁਣ ਜੋਗਾ ਡੈਡੀ ਚਮਚਾ ਲੈ ਕੇ ਆਏ ਦਲ ਬਾਜ਼ਾਰੋਂ। ਹੈਂ।
ਕਿੱਥੋਂ ਲਿਆਂਦਾ?
ਮੰਮੀ ਚਾਦਰ ਬਣਾਉਣ ਡੇ ਆ, ਸੀਨ ਡੇ ਆ, ਦੇਖੋ ਇੱਕੋ ਜਿਹੀਆਂ ਕਰਨ ਡੇ, ਮਤਲਬ
ਇਹ ਉਹੀ ਜਿਹੜੇ ਆਪਾਂ ਕਿੰਨੇ।
ਆਹੋ, ਉਹਦੇ ਵਿੱਚ।
ਆ ਇਹ ਐਸ ਕਲਰ ਦੀ ਚਾਦਰ ਨੂੰ ਕਰਨ ਡੇ। ਇਹਦੇ ਵਿੱਚ ਮੁੜ ਕੇ ਆ ਵੇਖੋ, ਮਤਲਬ ਮੰਮੀ ਨੇ ਲਾਸਟਿਕ ਜੀ ਪਾ ਦੇਣੀ ਚਾਦਰ ਵਿੱਚ, ਫਿਰ ਉਹ ਫਿਟਿੰਗ 'ਚ ਮਤਲਬ ਗੱਦੇ ਦੇ ਦੁਆਲੇ ਫਿਟਿੰਗ 'ਚ ਆ ਜਾਂਦੀ ਆ। ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।